ਆਹ ਵੀ ਵਛੇਰਾ ਜੀ ਚੰਬਾ, ਇਹ ਸਾਲ ਦਾ, ਕੱਦ ਹੋਊਗਾ 58, 59 ਇੰਚ ਇਹਦਾ।
ਠੀਕ ਹੈ।
ਇਹਦਾ 1.40 ਆ ਰੇਟ। ਇਹ ਵਛੇਰੀ 4 ਸਾਲ ਦੀ ਹੈ ਜੀ।
ਠੀਕ ਹੈ ਜੀ।
ਇਹਦਾ 61 ਇੰਚ ਕੱਦ ਆ ਜੀ। ਇਹਦਾ ਖਾਲੀ ਆ ਮੌਕੇ ਦੀ। ਇਹਦਾ 5.5 ਲੱਖ ਰੁਪਈਆ ਰੇਟ ਆ ਜੀ।
ਠੀਕ ਹੈ ਬਾਈ ਜੀ। ਲਓ ਵੀ ਸੱਜਣੋ, ਅੱਜ ਆਪਾਂ ਖੜੇ ਸੀ Maghi mela ਮੁਕਤਸਰ, ਮੰਡੀ ਪੂਰੀ ਸਜ ਚੁੱਕੀ ਆ। ਮੌਸਮ ਤਾਂ ਵੈਸੇ ਹੈਗਾ ਥੋੜਾ ਜਿਹਾ ਖਰਾਬ। ਅੱਜ ਖੜੇ ਆਪਾਂ ਬਾਈ ਸੇਵਕ ਕੋਲੇ। ਬਾਈ ਸੇਵਕ ਦਾ ਪਿੰਡ ਹੈਗਾ ਖੇਮੂਆਣਾ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨੇ ਆਪਦੇ ਜਾਨਵਰ ਬਾਹਰ ਲਾਤੇ ਆ ਡਿਸਪਲੇ ਕਰਕੇ ਪੂਰੇ। ਵੈਸੇ ਮੰਡੀ 'ਚ ਜਾਨਵਰ ਘੱਟ ਬਾਹਰ ਦਿਖ ਰਹੇ ਆ। ਬਾਈ, ਆਪਾਂ ਟਾਈਮ ਨਾਲ ਲਾਤੇ ਫਿਰ, ਹੈਂ?
ਬਾਈ, ਆਪਣਾ ਵੇਚ ਖਰੀਦ ਦਾ ਕੰਮ ਆ। ਹੋਰ ਖੜੇ ਆ ਘਰੇ, ਵਿਕ ਗਏ ਤਾਂ ਲਿਆਵਾਂਗੇ।
ਠੀਕ ਆ ਬਾਈ।
ਤਾਂ ਲਾਏ ਆ।
ਅੱਛਾ, ਅੱਛਾ।
ਆਪਣੇ ਕੱਲ੍ਹ ਦੇ ਹੀ ਲਾਏ ਵੇ ਆ।
ਅੱਛਾ, ਕੱਲ੍ਹ ਹੀ ਲਾਤੇ?
ਹਾਂ, 9-10 ਤਰੀਕ ਨੂੰ ਲਾਤੇ ਸੀ।
ਠੀਕ ਹੈ ਬਾਈ।
ਹਾਂ।
ਤੇ ਆਪਾਂ ਦਿਖਾਈਏ ਜਾਨਵਰ ਕਿਹੜੇ ਕਿਹੜੇ ਆ, ਕੀ ਕੀ ਰੇਟ, ਕਿਉਂਕਿ ਆਪਾਂ ਇਸ ਵੀਡੀਓ ਦੇ ਵਿੱਚ ਮੰਡੀ ਦੇ ਰੇਟ, ਜਿਹੜੇ ਵੀਰ ਅਜੇ ਘਰੇ ਬੈਠੇ ਆ ਠੰਡ 'ਚ, ਜਿਹੜੇ ਬੰਦੇ ਸ਼ੌਕੀਨ ਹੈਗੇ ਵੀ ਜਾਨਵਰ ਲਵਾਂਗੇ ਚੰਗਾ ਹਿਸਾਬ ਦੇ ਰੇਟ 'ਚ ਲੈ ਲਾਂਗੇ ਜਾਂ ਕਿਵੇਂ ਲੈ ਲਾਂਗੇ, ਹਨਾ, ਰੇਟ ਦੱਸ ਦਈਏ ਆਪਾਂ ਬਾਈ।
ਹਾਂਜੀ, ਹਾਂਜੀ ਬਾਈ। ਦੱਸ ਦੇ ਜੀ।
ਹਾਂ ਬਾਈ।
ਇਹ ਜੀ ਦੋ ਦੰਦ ਆ ਵਛੇਰੀ।
ਅੱਛਾ ਜੀ।
60 ਇੰਚ ਫੱਟੀ ਵਾਲੀ ਹਾਈਟ ਹੈ ਜੀ ਇਹਦੀ।
ਠੀਕ ਹੈ।
ਕਹਿਣ ਨੂੰ 61 ਕਹਿ ਲਓ ਭਲਾ।
ਹਾਂਜੀ।
3 ਲੱਖ ਰੁਪਈਆ ਰੇਟ ਹੈ ਜੀ ਇਹਦਾ।
ਠੀਕ ਹੈ ਬਾਈ।
ਹਾਂਜੀ, ਖਾਲੀ ਆ ਮੌਕੇ ਦੀ।
ਓਕੇ।
ਆ ਦੋ ਦੰਦ।
ਹਾਂ, ਬਸ ਜੇ ਕਿਸੇ ਦਾ ਬਾਈ, ਕਿਉਂਕਿ ਹੁਣ ਤੁਹਾਡਾ ਤਾਂ ਵਪਾਰ ਦਾ ਕੰਮ ਆ, ਜੇ ਕਿਸੇ ਦਾ ਲਾਈਨ ਦਾ ਹੈਗੀ ਆ।
ਆਪਾਂ ਬਾਈ ਚੀਜ਼ ਦੇ ਹੀ ਪੈਸੇ ਲੈਣੇ ਆ।
ਅੱਛਾ।
ਆਪਾਂ ਨੂੰ ਇਹਦੇ ਲੈਣ ਲੂਣ ਦਾ ਨਹੀਂ, ਆਪਾਂ ਤਾਂ ਜਿਹੜੀ ਘੋੜੀ ਦੇਣੀ ਆ ਉਹਦੇ ਪੈਸੇ ਹੀ ਵੱਟਣੇ ਆ।
ਠੀਕ ਹੈ ਬਾਈ।
ਸਹੀ ਆ ਨਾ?
ਸਹੀ ਆ।
ਇਹ ਬਾਈ ਘੋੜੀ ਆ ਨੁਕਰੀ।
ਹਾਂਜੀ।
ਇਹਦੀ 5-6 ਸਾਲ ਉਮਰ ਆ। ਹਾਂਜੀ। 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਠੀਕ ਹੈ।
ਨੁਕਰਾ ਘੋੜਾ ਕੋਈ ਗੰਗਾ ਨਗਰ ਵੱਲ ਚੇਤਕ।
ਹਾਂਜੀ।
69 ਇੰਚ ਹਾਈਟ ਦਾ।
ਅੱਛਾ ਜੀ।
ਉਸ ਤੋਂ ਗੱਭਣ ਆ 3 ਮਹੀਨਿਆਂ ਦੀ, 60 ਇੰਚ ਹਾਈਟ ਹੈ ਜੀ।
ਠੀਕ ਹੈ।
ਹਾਂ, ਇਹਦਾ 4.5 ਲੱਖ ਰੁਪਈਆ ਰੇਟ ਆ ਜੀ। ਗੱਭਣ ਕਨਫਰਮ ਆ 3 ਮਹੀਨਿਆਂ ਦੀ।
ਹਾਂ, ਉਹ ਚੈੱਕ ਪਾਸ ਹੈਗੀ ਹੈ। ਹਾਂਜੀ, ਸਹੀ ਹੈ।
ਇਹ ਵਛੇਰੀ 4 ਸਾਲ ਦੀ ਹੈ ਜੀ।
ਠੀਕ ਹੈ ਜੀ।
ਇਹਦਾ 61 ਇੰਚ ਕੱਦ ਆ ਜੀ। ਇਹਦਾ ਖਾਲੀ ਆ ਮੌਕੇ ਦੀ। ਇਹਦਾ 5.5 ਲੱਖ ਰੁਪਈਆ ਰੇਟ ਆ ਜੀ।
ਠੀਕ ਹੈ ਬਾਈ।
ਹਾਂਜੀ। ਇਹ ਘੋੜੀ ਹੈ ਜੀ, ਇਹਦੀ 5 ਕੁ ਸਾਲ ਉਮਰ ਆ।
ਹਾਂਜੀ।
60 ਇੰਚ ਹਾਈਟ ਆ ਜੀ ਇਹਦੀ।
ਹਾਂਜੀ।
ਇਹਨੂੰ ਖਾਲੀ ਮੰਨੋ, 15 ਦਿਨ ਹੋ ਗਏ ਮੇਟ ਹੋਈ ਨੂੰ।
ਠੀਕ ਹੈ ਜੀ।
ਹਾਂਜੀ, ਇਹਦਾ 3 ਲੱਖ ਰੁਪਈਆ ਰੇਟ ਆ। ਆਹ ਹੈ ਜੀ ਘੋੜੀ, ਇਹ ਬੱਚੀ ਆ, ਆਹ ਘੋੜੀ ਆ।
ਅੱਛਾ ਜੀ, ਆਹ।
ਹਾਂਜੀ, ਹਾਂਜੀ, ਇਹਦਾ 3 ਲੱਖ ਰੁਪਈਆ ਰੇਟ ਆ। ਹਾਂਜੀ। 5 ਕੁ ਸਾਲ ਉਮਰ ਆ ਤੇ 15-16 ਦਿਨ ਹੋ ਗਏ ਮੇਟ ਹੋਈ ਨੂੰ, ਖਾਲੀ ਮੰਨੋ।
ਠੀਕ ਹੈ।
ਹਾਂਜੀ, ਇਹ ਵਛੇਰੀ ਆ।
ਠੀਕ ਹੈ।
ਆਹ ਪਹਿਲਾਂ ਗਲਤੀ ਲੱਗ ਗਈ ਸੀ। ਇਹ 15 ਮਹੀਨੇ ਉਮਰ ਆ ਜੀ।
ਹਾਂਜੀ।
59 ਇੰਚ ਕੱਦ ਆ ਇਹਦਾ।
ਠੀਕ ਹੈ।
ਤੇ 3.5 ਲੱਖ ਰੁਪਈਆ ਰੇਟ ਆ ਜੀ।
ਠੀਕ ਹੈ ਬਾਈ।
ਹਾਂਜੀ, ਹਾਂਜੀ। ਇਹ ਵਛੇਰੀ ਆ ਜੀ।
ਹਾਂਜੀ।
ਇਹਦੀ ਮੰਨ ਕੇ ਚਲੋ ਹੈਗੀ 6.5 ਮਹੀਨੇ ਉਮਰ ਆ ਗਈ।
ਠੀਕ ਹੈ।
1,70,000 ਰੁਪਈਆ ਰੇਟ ਆ।
ਠੀਕ ਹੈ।
ਆਹ ਵਛੇਰੀ ਹੈ ਜੀ, ਇਹ ਵੀ 6 ਕੁ ਮਹੀਨਿਆਂ ਦੀ ਹੈ ਜੀ।
ਹਾਂਜੀ।
ਇਹਦਾ 2.25 ਲੱਖ ਰੁਪਈਆ ਰੇਟ ਆ।
ਠੀਕ ਹੈ ਬਾਈ।
ਆਹ ਵਛੇਰਾ ਜੀ।
ਹਾਂਜੀ।
ਇਹ ਵਛੇਰਾ ਹੈਗਾ 4 ਕੁ ਮਹੀਨਿਆਂ ਦਾ।
ਠੀਕ ਹੈ।
ਇਹਦਾ 1.10 ਆ ਜੀ ਰੇਟ।
ਠੀਕ ਹੈ।
ਆਹ ਵਛੇਰੀ ਹੈ ਜੀ, ਇਹ 6.5 ਮਹੀਨਿਆਂ ਦੀ ਹੈ ਜੀ। ਇਹਦਾ 3.5 ਲੱਖ ਰੁਪਈਆ ਰੇਟ ਹੈ ਜੀ।
ਆਹ ਵਛੇਰਾ ਜੀ ਚੰਬਾ।
ਹਾਂਜੀ।
ਇਹਦਾ ਲੱਖ ਰੁਪਈਆ ਰੇਟ ਆ, ਇਹ ਹੈਗਾ 4 ਕੁ ਮਹੀਨਿਆਂ ਦਾ।
ਠੀਕ ਹੈ।
ਆਹ ਵੀ ਵਛੇਰਾ ਜੀ ਚੰਬਾ, ਇਹ ਸਾਲ ਦਾ, ਕੱਦ ਹੋਊਗਾ 58, 59 ਇੰਚ ਇਹਦਾ।
ਠੀਕ ਹੈ।
ਇਹਦਾ 1.40 ਆ ਰੇਟ। ਆਹ ਬਾਈ ਜੀ ਵਛੇਰੀ ਆ ਚੰਬੀ, ਇਹ ਹੈਗੀ ਆ ਜੀ ਸਾਢੇ ਕੁ 10, 11 ਮਹੀਨਿਆਂ ਦੀ।
ਹਾਂਜੀ।
ਇਹਦਾ 1.70 ਹੈ ਜੀ।
1.70 ਰੇਟ।
ਹਾਂਜੀ। ਆਹ ਨੀਲੀ ਵਛੇਰੀ ਹੈ ਜੀ, ਇਹਦਾ 1.20 ਹੈ ਜੀ।
ਠੀਕ ਹੈ ਬਾਈ।
ਇਹ ਹੈਗੀ 8-10 ਮਹੀਨਿਆਂ ਦੀ।
ਠੀਕ ਹੈ।
ਹਾਂਜੀ।
ਤੇ ਜਾਨਵਰ ਹੋਰ ਵੀ ਹਜੇ ਛੋਟੇ ਹੀ ਖੜੇ, ਇਸ ਰੇਂਜ ਵਾਲੇ ਹੀ ਖੜੇ?
ਨਹੀਂ, ਏਦੂੰ ਆਪਣੇ ਕੋਲੇ ਬਾਈ ਘੱਟ ਰੇਟ ਦੀਆਂ ਚੰਬੀਆਂ ਘੋੜੀਆਂ ਹੈਗੀਆਂ 10-12।
ਅੱਛਾ, ਵੱਡੀਆਂ।
ਉਹ 13 ਤਰੀਕ ਤੋਂ ਆ ਜਾਣਗੀਆਂ।
ਠੀਕ ਹੈ।
ਉਹ ਚੰਬੀਆਂ ਆਪਣੇ ਕੋਲੇ 1.5 ਤੋਂ ਲੈ ਕੇ 5 ਲੱਖ ਰੁਪਏ ਤੱਕ ਆ।
ਅੱਛਾ ਜੀ।
ਹਾਂਜੀ, ਘੋੜੇ ਆ ਤਿੰਨ ਚਾਰ ਆਪਣੇ ਕੋਲੇ ਵਿਕਾਊ।
ਠੀਕ ਹੈ।
ਉਹ ਵਿੱਚ ਮਾਰਵਾੜੀ ਚੰਗੇ ਘੋੜਿਆਂ ਦੇ ਆ, ਜਿਵੇਂ ਦਿਲਬਾਗ ਦਾ ਰਣੀਏ ਵਾਲੇ ਦਾ ਇੱਕ।
ਹਾਂਜੀ।
ਇੱਕ ਨਾਰਮਲ ਘੋੜਾ ਵੀ ਐ, ਉਹ ਮਾਰਵਾੜੀ ਆ ਵਿੱਚ ਚਾਰ ਪੰਜ ਨਗ।
ਠੀਕ ਹੈ।
ਉਹ ਮਗਰੋਂ ਆਉਣਗੇ।
ਤੇ ਬਾਈ ਕਹਿੰਦਾ ਵੀ ਤੁਹਾਡੇ ਕੋਲੇ ਆਪਦਾ ਘੋੜਾ ਜਿਹੜਾ ਹੈਗਾ ਰੱਖਿਆ ਹੋਇਆ?
ਹਾਂਜੀ, ਆਪਣੇ ਕੋਲੇ ਹੈਗਾ ਗਾ ਟੈਂਕ ਅਲੀ ਕਿਰਲਗੜ੍ਹ ਲਾਈਨ ਦਾ।
ਹਾਂਜੀ।
67 ਇੰਚ ਹਾਈਟ ਹੈ, ਆਪ ਹੈਗਾ ਕੋਹੇਨੂਰ ਦਾ।
ਠੀਕ ਹੈ।
ਮੱਥੇ ਫੁੱਲ, ਇੱਕ ਪੈਰ ਚਿੱਟਾ, 35 ਘੋੜੀਆਂ ਮੇਟ ਹੈ ਜੀ।
ਅੱਛਾ ਜੀ।
ਇੱਕ ਆਪਣੇ ਕੋਲੇ ਘੋੜਾ ਹੈਗਾ ਵਛੇਰਾ, ਦੋ ਦੰਦ, 67 ਇੰਚ ਕੱਦ, ਇੱਕ ਰੰਗਾ ਕਮੈਤ, ਰਣੀਏ ਵਾਲੇ ਦਿਲਬਾਗ ਦਾ ਜੀ।
ਹਾਂਜੀ।
ਉਹ ਤਾਂ ਮੰਨ ਕੇ ਚੱਲੋ ਉਹਦਾ ਵੀ ਕੱਦ ਹੋਊਗਾ 67 ਦੇ ਕਰੀਬ।
ਹਾਂਜੀ।
ਉਹ ਤੋਂ ਇੱਕ ਘੋੜੀ ਮੇਟ ਆ ਜੀ।
ਠੀਕ ਹੈ।
ਇੱਕ ਆਪਣੇ ਕੋਲੇ 62 ਇੰਚ ਮਾਰਵਾੜੀ ਘੋੜਾ ਜੀ।
ਠੀਕ ਹੈ।
ਤਿੰਨ ਘੋੜੇ ਆਪਣੇ ਕੋਲੇ।
ਉਹ ਆਪਦੇ ਰੱਖੇ ਹੋਏ ਆ?
ਨਹੀਂ, ਉਹ 62 ਇੰਚ ਵਾਲਾ ਵਿਕਾਊ ਆ ਜੀ ਕੱਲਾ, ਦੂਜੇ ਰੱਖੇ ਹੋਏ ਆ ਦੋਨੇ।
ਦੂਜੇ ਰੱਖੇ ਹੋਏ।
ਹਾਂਜੀ, ਬਰੀਡਿੰਗ ਵਾਸਤੇ।
ਉਹ ਬਰੀਡਿੰਗ ਵਾਸਤੇ।
ਹਾਂਜੀ, ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ।
ਤੇ ਨੰਬਰ ਬਈ?
62835 36995।
ਠੀਕ ਹੈ ਬਾਈ।
ਘੋੜੀਆਂ ਭਰਾਉਣ ਦਾ, ਦੂਰ ਨੇੜੇ ਵੇਚਣ ਕਰਨ ਦਾ, ਸਾਧਨ ਸੱਪੇ ਦਾ ਸਾਰਾ ਪ੍ਰਬੰਧ ਆ, ਬੰਦਿਆਂ ਦੇ ਰਹਿਣ ਦਾ।
ਹਾਂਜੀ।
ਸਾਰਾ ਉਹ ਆ, ਡਾਕਟਰ ਦੀ ਵਧੀਆ ਸਹੂਲਤ ਆ ਆਪਣੇ।
ਮੇਰੇ ਹਿਸਾਬ ਨਾਲ ਤੁਹਾਡਾ ਤਾਂ ਇੰਡੀਆ ਲੈਵਲ ਤੇ ਹੀ ਕੰਮ ਚੱਲਦਾ ਹਨਾ?
ਹਾਂਜੀ, ਆਪਣੇ ਕੋਲ ਦੂਰ ਦੂਰ ਦੇ ਬੰਦੇ ਆਉਂਦੇ ਆ, ਹੁਣ ਤਾਮਿਲਨਾਡੂ ਦੇ ਬੰਦੇ ਆਏ ਵੇ ਆਪਣੇ ਕੋਲ ਇੱਥੇ।
ਮੈਂ ਉਹੀ ਦੇਖਿਆ।
ਮਾਲ ਲੈਣਾ ਉਹਨਾਂ ਨੇ।
ਅੱਛਾ, ਅੱਛਾ।
ਹਾਂਜੀ।
ਠੀਕ ਹੈ।
ਵੇਚ ਖਰੀਦ ਦਾ ਹੀ ਕੰਮ ਆ ਆਪਣਾ।
ਜ਼ਿਆਦਾਤਰ ਇਹੀ ਕਰਦੇ?
ਹਾਂਜੀ, ਹਾਂਜੀ, ਇਹੀ ਮੰਡੀਆਂ ਦਾ ਕੰਮ ਆ ਮੇਨ।
ਠੀਕ ਹੈ।
ਘਰੇ ਹੁੰਦੇ ਆ ਨਗ ਆਪਣੇ ਕੋਲ ਪੰਜ ਸੱਤ ਹਰ ਵਕਤ।
ਠੀਕ।
ਹਾਂਜੀ।
ਠੀਕ ਹੈ ਬਾਈ, ਧੰਨਵਾਦ।
ਠੀਕ ਆ ਬਾਈ, ਮਿਹਰਬਾਨੀ ਬਹੁਤ ਬਹੁਤ ਆਉਣ ਵਾਸਤੇ ਤੁਹਾਡੀ ਇੱਥੇ ਸਾਡੇ ਕੋਲੇ।
ਧੰਨਵਾਦ।
ਠੀਕ ਹੈ ਜੀ।